ਤਰਸਯੋਗ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਇਆ ਇਹ ਬਜ਼ੁਰਗ। ਦਰਅਸਲ ਚਰਨਜੀਤ ਸਿੰਘ ਉਰਫ ਕਾਲਾ, ਮੁਹੱਲਾ ਸ਼ੇਖੂਪੁਰਾ, ਜੰਡਿਆਲਾ ਗੁਰੂ ਵਾਸੀ, ਜੋ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਕਿ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਕੋਈ ਵਾਹਨ ਇਸ ਦੇ ਰਿਕਸ਼ੇ ਨੂੰ ਸਾਈਡ ਮਾਰ ਗਿਆ ਤਾਂ ਰਿਕਸ਼ੇ ਤੋਂ ਡਿੱਗਣ ਨਾਲ ਇਸ ਦਾ ਚੂਲਾ ਤੇ ਲੱਤ ਟੁੱਟ ਗਈ। ਘਰ ਵਿੱਚ ਗਰੀਬੀ ਹੋਣ ਕਰਕੇ ਆਪਰੇਸ਼ਨ ਨਹੀਂ ਕਰਵਾ ਸਕਿਆ ਇਹ ਬਜ਼ੁਰਗ ਤੇ ਥੋੜੇ ਦਿਨ ਪਹਿਲਾਂ ਚਰਨਜੀਤ ਸਿੰਘ ਨੇ ਆਪਣੇ ਘਰ ਦੇ ਕਾਗਜ਼ ਗਹਿਣੇ ਰੱਖ ਕੇ ਆਪਰੇਸ਼ਨ ਤਾਂ ਕਰਵਾ ਲਿਆ, ਪਰ ਦਵਾਈ ਤੋਂ ਤਿੰਨ ਸੌ ਰੁਪਏ ਦੀ ਰੋਜ਼ਾਨਾ ਆਉਂਦੀ ਹੈ। ਘਰ ਦੇ ਵਿੱਚ ਇੱਕ ਲੜਕਾ ਨਸ਼ੇੜੀ ਹੈ, ਨੂੰਹ ਤੇ ਛੋਟੇ-ਛੋਟੇ ਦੋ ਬੱਚੇ ਨੇ। ਚਰਨਜੀਤ ਦੀ ਪਤਨੀ ਤੇ ਨੂੰਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਬੜੀ ਮੁਸ਼ਕਿਲ ਨਾਲ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ। ਉਹਨਾਂ ਦੱਸਿਆ ਕਿ ਕਈ ਵਾਰ ਤਾਂ ਭੁੱਖੇ ਰਹਿਣਾ ਪੈਂਦਾ ਹੈ। ਪਰਿਵਾਰ ਨੇ ਹੁਣ ਸਮਾਜ ਸੇਵੀ ਤੇ ਐਨ ਆਰ ਆਈ ਵੀਰਾਂ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਹਾਲਾਂਕਿ ਇਹ ਤਰਸਯੋਗ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ ਹੈ, ਜਿੱਥੇ ਕਿ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਟੁੱਟਿਆ ਹੋਇਆ ਹੈ। ਇੱਕ ਪਾਸੇ ਘਰ ਦੇ ਵਿੱਚ ਗਰੀਬੀ ਤੇ ਦੂਸਰੇ ਪਾਸੇ ਇਹ ਬਜ਼ੁਰਗ ਜੋ ਹੈ ਬਿਮਾਰੀ ਦੇ ਨਾਲ ਜੂਝ ਰਿਹਾ ਹੈ। ਦੋ ਤਿੰਨ ਸੌ ਰੁਪਏ ਦੀ ਰੋਜ਼ਾਨਾ ਦੀ ਦਵਾਈ ਜੋ ਹੈ ਉਹ ਲੈਣ ਦੇ ਲਈ ਇਹ ਸਮਰੱਥ ਨਹੀਂ ਹਨ। ਤਾਂ ਇਹ ਪਰਿਵਾਰ ਹੁਣ ਸਮਾਜ ਸੇਵੀਆਂ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤੁਸੀਂ ਇਸ ਪਰਿਵਾਰ ਦੇ ਬਿਆਨ ਸੁਣ ਸਕਦੇ ਹੋ ਕੀ ਕੁਝ ਇਸ ਪਰਿਵਾਰ ਦਾ ਕਹਿਣਾ ਹੈ, ਪਰ ਬੇਹੱਦ ਹੀ ਤਰਸਯੋਗ ਹਾਲਾਤ ਇਸ ਪਰਿਵਾਰ ਦੇ ਬਣੇ ਹੋਏ ਨੇ ਤੇ ਹੁਣ ਕੋਈ ਵੀ ਦਾਨੀ ਸੱਜਣ ਇਹਨਾਂ ਦੀ ਮਦਦ ਕਰ ਸਕੇ ਤਾਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੇ। ਤਾਂ ਇਹ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਇਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ। ਪਰ ਦਰਅਸਲ ਤੁਹਾਨੂੰ ਦੱਸੀਏ ਤਾਂ ਇਹ ਪਰਿਵਾਰ ਹੁਣ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈ। ਇੱਕ ਪਾਸੇ ਤਾਂ ਮਸਾਂ ਹੀ ਘਰ ਦਾ ਗੁਜ਼ਾਰਾ ਹੋ ਰਿਹਾ ਹੈ, ਜਿਹੜੀਆਂ ਘਰ ਦੀਆਂ ਔਰਤਾਂ ਨੇ ਲੋਕਾਂ ਦੇ ਘਰ ਵਿੱਚ ਕੰਮਕਾਜ ਕਰਕੇ ਗੁਜ਼ਾਰਾ ਕਰ ਰਹੀਆਂ ਨੇ, ਤਾਂ ਇੱਕ ਨਸ਼ੇੜੀ ਪੁੱਤ ਹੈ ਜੋ ਕਿ ਨਸ਼ੇ ਕਰਦਾ ਹੈ ਤਾਂ ਬਿਲਕੁਲ ਵੀ ਕੰਮਕਾਜ ਨਹੀਂ ਕਰਦਾ। ਪਰਿਵਾਰ ਇੱਕ ਪਾਸੇ ਅ, ਗਰੀਬੀ ਤੋਂ ਤੰਗ ਤੇ ਦੂਸਰੇ ਪਾਸੇ ਪੁੱਤ ਨਸ਼ੇੜੀ ਹੋਣ ਕਰਕੇ ਪਰਿਵਾਰ ਹੋਰ ਦੁੱਖਾਂ ਦੇ ਵਿੱਚ ਜਿਹੜਾ ਘਿਰਿਆ ਹੋਇਆ ਹੈ। ਤਾਂ ਕੀ ਕੁਝ ਬਿਆਨ ਨੇ, ਉਹ ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਕੀ ਨਾਂ?
ਕਾਲਾ ਕਾਲਾ।
ਤੇ ਕੀ ਕੰਮ ਕਰਦੇ ਜੀ?
ਕੰਮ ਮੈਂ ਇਸ ਤਰ੍ਹਾਂ ਮਿਹਨਤ ਮਜ਼ਦੂਰੀ ਪੱਲੇਦਾਰੀ ਵੀ ਕਰਦਾ ਹਾਂ ਤੇ ਹੁਣ ਜ- ਰਕਸ਼ਾ ਫੜ ਲਿਆ ਸੀ ਤੇ ਕੋਈ ਸਾਈਡ ਮਾਰ ਗਿਆ ਤੇ ਮੈਨੂੰ ਪਾ ਗਿਆ ਮੰਜੇ ਤੇ। ਤੇ ਬਹੁਤ ਗਰੀਬੀ ਆ ਤੇ ਮੁੰਡਾ ਨਸ਼ੇ ਕਰਦਾ ਤੇ ਦੂਜੇ ਮੁੰਡੇ ਵੀ ਨਹੀਂ ਬਾਂਹ ਫੜਦੇ ਤੇ ਮੇਰੇ ਤੇ ਤਾਂ ਬਾਬਾ ਨਾਨਕ ਹੀ ਆ।
ਤੇ ਕਿ- ਕਿਸ ਤਰ੍ਹਾਂ ਐਕਸੀਡੈਂਟ ਕਿਸ ਤਰ੍ਹਾਂ ਹੋ ਗਿਆ?
ਸਾਈਡ ਹੀ ਮਾਰ ਗਿਆ ਕੋਈ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਜੀ?
ਮੰਗਿਆ ਵੀ ਮੇਰੇ ਕਾਗਜ਼ ਜਿਹੜੇ ਆਏ ਛੁੱਟ ਜਾਣ।
ਹੈਂ?
ਕਾਗਜ਼ ਛੁੱਟ ਜਾਣ ਥਾਂ ਦੇ।
ਕਿੱਥੇ ਕਾਗਜ਼?
ਕਾਗਜ਼ ਗਹਿਣੇ ਪਏ ਆ।
ਅੱਛਾ।
ਆ ਤਦੇ ਆਪਰੇਸ਼ਨ ਹੋਇਆ ਮੇਰਾ।
ਅੱਛਾ, ਤੇ ਦਵਾਈ ਜੋ ਕੇ ਪੈਸੇ ਕਾ ਗਏ?
ਦਵਾਈ ਜੋਗੇ ਨਹੀਂ ਹੈਗੇ ਹੁਣ, ਇਦਾਂ ਫੜ ਤੜ ਕੇ ਆ ਕੋਈ ਤੁਹਾਡੇ ਵਰਗਾ ਸਭ ਘਰ ਫੜ ਲਏ, ਪੰਜ ਸੌ ਰੁਪਈਆ ਦੇ, ਕੋਈ ਹਜ਼ਾਰ ਦੇ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਤੇ ਇਦਾਂ ਹੁਣ ਮੇਰਾ ਇਲਾਜ ਲੂਜ ਕਰਾ ਦੇ ਗਵਰਨਮੈਂਟ।
ਠੀਕ।
ਜੀਤ ਕੌਰ।
ਮਨਜੀਤ ਕੌਰ ਜੀ, ਕੀ ਗੱਲ ਹੋਈ ਆ?
ਇਹ ਭਾਜੀ ਜਾਣ ਡਏ ਸੀ ਰਕਸ਼ਾ ਲੈ ਕੇ, ਖਾਲੀ ਰਕਸ਼ਾ ਸੀ।
ਹਾਂ।
ਕੋਈ ਸਾਈਡ ਮਾਰ ਕੇ ਗੱਡੀ ਵਾਲਾ ਚਲੇ ਗਿਆ, ਇਹ ਡਿੱਗ ਗਿਆ। ਉਹਨੇ ਪਿਛਾਂਹ ਨੂੰ ਵੇਖਿਆ ਨਹੀਂ ਵੀ ਕੀ ਗੱਲ ਹੋਈ ਆ।
ਹਾਂ। ਹਾਂ।
ਉਹ ਮੁੜ ਕੇ ਲੋਕਾਂ ਨੇ ਆਣ ਕੇ ਦੱਸਿਆ ਦੁੱਸਿਆ ਵੀ ਡਿੱਗ ਪਿਆ ਵਾ, ਉੱਥੋਂ ਇਹਦੇ ਕੋਲ ਉੱਠਿਆ ਨਹੀਂ ਗਿਆ ਤੇ ਚੂਲਾ ਵੀ ਟੁੱਟ ਗਿਆ ਤੇ ਥੱਲਿਓਂ ਲੱਤ ਵੀ ਟੁੱਟ ਗਈ ਪਿੰਨੀ ਤੋਂ ਥੱਲਿਓਂ।
ਹੂੰ। ਹੂੰ।
ਤੇ ਉਹ ਹੁਣ ਦੋ ਨੌਵੇਂ ਮਹੀਨੇ ਦੀ ਟੁੱਟੀ, ਅਸੀਂ ਲਈ ਫਿਰਦੇ ਰਹੇ ਕਦੀ ਕਿਤੇ ਕਦੀ ਕਿਤੇ ਤੇ ਨਹੀਂ ਠੀਕ ਹੋਈ। ਹੁਣ ਚੁੱਕ ਚੁਕਾ ਕੇ ਤੇ ਆਪਰੇਸ਼ਨ ਕਰਾਇਆ ਜੇ, ਤੇ ਹੁਣ ਦਵਾਈ ਵਾਸਤੇ ਸਾਡੇ ਕੋਲ ਪੈਸੇ ਨਹੀਂ ਹੈਗੇ, ਨਾ ਸਾਡੇ ਕੋਲ ਰਾਸ਼ਨ ਲਈ ਘਰ ਪੈਸੇ ਆ।
ਤੇ ਤੁਹਾਡਾ ਪੈਨਸ਼ਨ ਲੱਗੀ ਆ?
ਹਾਂ, ਮੇਰੀ ਲੱਗੀ, ਇਹਦੀ ਨਹੀਂ ਲੱਗੀ।
ਤੇ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਚਲੋ ਇਹਦੇ ਇਲਾਜ ਵਾਸਤੇ ਪੈਸੇ ਜਿਹੜੇ ਲੋਕਾਂ ਦੇ ਚੁੱਕੇ ਚੁਕਾਏ ਉਹ ਵੀ ਦਿੱਤੇ ਜਾਣ, ਗਾਂਹ ਨੂੰ ਦਵਾਈ ਦਾਰੂ ਲਈ ਪੈਸੇ ਮਿਲ ਜਾਣ ਤੇ ਇਹ ਰਾਜੀ ਬਾਜੀ ਹੋ ਜੇ, ਚਲ ਫੇਰ ਅਸੀਂ ਮਾੜਾ ਮੋਟਾ ਕਮਾ ਕੇ ਖਾਂਦੇ ਰਵਾਂਗੇ।
ਤੁਹਾਡਾ ਗੁਜ਼ਾਰਾ ਕਿੱਦਾਂ ਚੱਲਦਾ?
ਗੁਜ਼ਾਰਾ ਇਸ ਤਰ੍ਹਾਂ ਦੋ ਘਰਾਂ ਦਾ ਕੰਮ ਕਰਦੀ ਮੈਂ, ਤੇ ਉੱਥੋਂ ਥੋੜਾ ਬਹੁਤਾ ਸਬਜ਼ੀ ਭਾਜੀ ਵਧੀ ਘਟੀ ਦੇ ਦਿੰਦੇ ਆ ਤੇ ਉਹ ਲੈ ਆਉਂਦੀ ਆ, ਜੇ ਨਹੀਂ ਜਿੱਦਣ ਨਾ ਦੇਣ ਨਾ ਸਹੀ। ਕਿਸੇ ਵੇਲੇ ਦਾ ਘਰ ਆਟਾ ਵੀ ਨਹੀਂ ਹੈਗਾ, ਖੰਡ ਪੱਤੀ ਵੀ ਨਹੀਂ।